Moga Singh channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਆਪਾਂ ਨੂੰ ਦੋ ਤਿੰਨ ਭਾਗਾਂ ਦੇ ਵਿੱਚ ਡਿਵਾਈਡ ਕਰ ਦਿੱਤਾ ਸੀ। ਪਿਛਲੇ ਦੋ ਭਾਗਾਂ ਦੇ ਵਿੱਚ ਆਪਾਂ ਜਿਸਪਾ ਤੋਂ ਚੱਲੇ ਸੀ, ਉਸ ਤੋਂ ਬਾਅਦ ਸ਼ੁੰਕਲਾ ਟੋਪ, ਸ਼ੁੰਕਲਾ ਟੋਪ ਤੋਂ ਬਾਅਦ ਗੋਂਬਰੰਜਨ ਅਤੇ ਬਾਅਦ 'ਚ ਆਪਣਾ ਜਿਹੜੀ ਔਖਾਈ ਆਈ ਰਸਤੇ ਵਿੱਚ ਪੂਰਨੇ ਆਉਣ ਤੱਕ, ਜੋ ਔਖਾਈ ਉਹ ਤੁਹਾਡੇ ਨਾਲ ਸਾਂਝੀ ਕੀਤੀ ਸੀ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਵਧਾਂਗੇ phugtal ਗੋਂਪਾ ਵੱਲ ਤੇ ਰਸਤਾ ਬਹੁਤ ਕਠਿਨਾਈ ਵਾਲਾ ਸੀ, ਬਹੁਤ ਦਿੱਕਤ ਵਾਲਾ ਸੀ ਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਚੀਜ਼ ਨੂੰ ਪਸੰਦ ਕਰੋਗੇ। ਜੇਕਰ ਪਸੰਦ ਕਰੋਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ।
ਆਪਾਂ ਪੂਰਨੇ ਹੀ ਰੁਕ ਗਏ ਬਈ ਤੇ ਟੈਂਟ ਲਾ ਲਿਆ ਵਾ ਇੱਥੇ। ਹੁਣ ਆਪਾਂ ਨਿਕਲਣ ਲੱਗੇ ਆ ਫੁੱਟਕਲ ਨਿਕਲਦਾ ਪਿਆ ਫੁੱਤਕਲ ਗੋਂਪੇ ਲਈ, ਠੀਕ ਹੈ ਜੀ। ਤੇ ਇਹਦਾ ਚਾਰਜ ਤੁਹਾਨੂੰ ਮੈਂ ਆ ਕੇ ਦੱਸਦਾ ਕਿੰਨੇ ਦਾ ਪਿਆ ਵਾ। ਉਹੀ ਆਂਟੀ ਜਿਹਨਾਂ ਤੋਂ ਪੁੱਛਿਆ ਸੀ ਆ ਕਿ ਉਹ ਕਹਿੰਦੇ ਰਸਤਾ ਬਲੋਕ ਹੈ। ਹੁਣ ਦੂਜੇ ਰਸਤੇ ਰਾਹੀਂ ਆਪਾਂ ਜਾ ਰਹੇ ਹਾਂ। ਇੱਥੇ ਇੱਕ ਪਿੰਡ ਰੁਕੇ ਸੀ ਐਨਮੋ, ਠੀਕ ਹੈ ਜੀ। ਇਹ ਗਾਂਹ ਰਸਤਾ ਪਦਮ ਨੂੰ ਜਾਂਦਾ ਤੇ ਮੈਂ ਬਹੁਤ ਅੱਗੇ ਆ ਗਿਆ ਮੈਂ, ਹੁਣ ਮੈਨੂੰ ਪਿੱਛੇ ਜਾਣਾ ਪੈਣਾ, ਫੇਰ ਰਸਤਾ ਭੁੱਲ ਗਿਆ। ਹੁਣ ਉੱਥੋਂ ਮੈਂ 20 ਮਿੰਟ ਦਾ ਫਾਸਲਾ ਕਹਿ ਰਿਹਾ ਏ, ਚਾਏ ਪਿੰਡ ਆਊਗਾ, ਆਇਆ ਸੀ ਰਸਤੇ 'ਚ, ਉੱਥੋਂ ਕਹਿੰਦੇ ਰਸਤਾ ਗਾਂਹ ਉੱਪਰ ਨੂੰ ਜਾਂਦਾ। ਤੇ ਮੈਨੂੰ ਉੱਥੇ ਬੰਦਾ ਮਿਲਿਆ ਸੀ, ਉਹਨੇ ਗਲਤ ਗਾਈਡ ਕਰਤਾ ਯਾਰ, ਪਤਾ ਨਹੀਂ ਕੀ ਗੱਲ ਦਿਮਾਗ 'ਚ ਆਈ ਗੱਲ। ਚਲੋ ਹੁਣ ਮੈਂ ਬਾਈਕ ਲੈ ਕੇ ਵੱਧਦਾ ਉੱਧਰ ਨੂੰ। ਬਾਈਕ ਆਪਾਂ ਪਿੱਛੇ ਲਾਤੀ ਆ, ਜਿਵੇਂ ਉਹ ਗੱਡੀ ਨਹੀਂ ਲੱਗੀ ਹੋਈ, ਉਹਦੇ ਕੋਲੇ ਬਾਈਕ ਲਾਤੀ ਆ। ਤੇ ਤੇਜ਼ੀ ਆ ਥੋੜ੍ਹੀ ਜਿਹੀ ਮੈਨੂੰ, ਕਿਉਂਕਿ 4:30 ਤੋਂ ਉੱਤੇ ਟਾਈਮ ਹੋ ਗਿਆ, ਤਾਂ ਕਰਕੇ ਨਹੀਂ ਸ਼ੂਟ ਕੀਤਾ ਪਹਿਲਾਂ। ਹੋ ਸਾਹ ਚੜ੍ਹ ਗਿਆ, ਰਸਤਾ ਗਲਤ ਮਿਲ ਗਿਆ ਪਹਿਲਾਂ ਤਾਂ, ਠੀਕ ਹੈ ਜੀ, ਉਹ ਹੋ ਗਿਆ। ਉਸ ਤੋਂ ਬਾਅਦ ਫਿਰ ਚਾ ਪਿੰਡ ਹੈਗਾ ਉੱਥੇ। ਚੱਲ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ ਜੀ ਇੱਥੋਂ ਹੀ। ਜਦੋਂ ਆਪਾਂ ਪੂਰਨੇ ਤੋਂ ਮੂਹਰੋਂ ਲੰਘਦੇ ਹਾਂ ਪਦਮ ਵੱਲ ਨੂੰ, ਤੇ ਪਦਮ ਦੇ ਰਸਤੇ ਦੇ ਵਿੱਚ ਨਾ ਆਊਗਾ ਤੁਹਾਨੂੰ ਚਾਓ ਪਿੰਡ, ਠੀਕ ਹੈ। ਚਾਓ ਪਿੰਡ ਦੇ ਐਂਟਰ ਨਹੀਂ ਹੋਣਾ, ਪਹਿਲਾਂ ਹੀ ਫੁੱਤਗਲ ਲਿਖਿਆ ਹੋਊਗਾ, ਹੋਮ ਸਟੇ ਲਿਖਿਆ ਹੋਊਗਾ, ਉਹ ਵਾਲੇ ਰੋਡ 'ਤੇ ਚੜ੍ਹ ਜਾਣਾ, ਠੀਕ ਹੈ। ਉਹ ਰੋਡ ਸਿੱਧਾ ਤੁਹਾਨੂੰ ਲਿਆਊਗਾ ਫੁੱਤਗਲ ਵਾਲੇ ਰੋਡ 'ਤੇ, ਠੀਕ ਹੈ। ਤੇ ਉੱਥੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਗਾਂਹ ਰੋਡ ਜਿੱਥੋਂ ਖਰਾਬ ਹੈ ਉੱਥੇ ਬਾਈਕ ਲਾ ਦਿਓ, ਗਾਂਹ ਜਾ ਕੇ ਤੁਸੀਂ ਆਪਦਾ ਵਾਕਿੰਗ ਟਰੈਕਿੰਗ ਜੋ ਵੀ ਹੈ ਉਹ ਕਰ ਲਓ। ਹੁਣ ਮੈਂ ਟਰੈਕਿੰਗ ਕਰ ਰਿਹਾ ਤੇ ਸਾਹਮਣੇ ਕੁਝ ਅੰਗਰੇਜ਼ ਲੋਕ ਆਉਂਦੇ ਹੋਏ ਟਰੈਕਿੰਗ ਕਰਦੇ।
Hello, hi, hello hello. ਇਹ ਟਰੈਕਿੰਗ ਕਰਕੇ ਆਏ ਆ ਉੱਥੇ ਫੁਤਕਲ ਮੋਨੈਸਟਰੀ ਤੱਕ। ਮੈਂ ਜਾਣਾ ਹੁਣ, ਦੇਖਦੇ ਆਈ ਜਾਂਦੇ ਆ, ਮੈਂ ਜਾਈ ਜਾਂਦਾ। ਘੰਟਾ ਡੇਢ ਲੱਗ ਜਾਣਾ। ਚਲੋ ਦੇਖਦੇ ਹਾਂ। ਇਹਨਾਂ ਪਗਡੰਡੀਆਂ ਤੇ ਤੁਰਨਾ ਆਪਾਂ ਫੁਤਕਲ ਮੋਨੈਸਟਰੀ ਲਈ। ਤੇ ਪਿੱਛੇ ਮਿਲੇ ਸੀ ਬੰਦੇ, ਉਹ ਕਹਿੰਦੇ ਅੱਧਾ ਘੰਟਾ ਲੱਗੂਗਾ ਮੈਕਸਿਮਮ, ਬਾਕੀ ਆਪ ਜਾ ਕੇ ਐਕਸਪੀਰੀਅੰਸ ਹੋ ਜਾਊਗਾ। ਤੇ ਇਹ Tsarap ਰਿਵਰ ਨਾਲ ਵਹਿੰਦੀ ਹੋਈ, ਬਹੁਤ ਤਸੱਲੀ ਹੋ ਗਈ ਇੱਥੇ ਆਉਣ ਲਈ, ਬਹੁਤ ਜ਼ਿਆਦਾ ਤਸੱਲੀ ਹੋ ਗਈ ਫੁਤਕਲ ਗੋਂਪੇ ਆਉਣ ਲਈ। ਨਹੀਂ ਤਾਂ ਪਦਮ ਪਹੁੰਚ ਜਾਣਾ ਸੀ ਅੱਜ, ਜੇ ਫੁਤਕਲ ਗੋਂਪਾ ਨਾ ਦੇਖਣਾ ਹੁੰਦਾ ਨਾ। ਸਾਹ ਚੜਦਾ ਯਾਰ। ਜੇ ਫੁਤਕਲ ਗੋਂਪਾ ਨਾ ਦੇਖਣਾ ਹੁੰਦਾ, ਪਦਮ ਪਹੁੰਚ ਜਾਣਾ ਸੀਗਾ। ਬਸ ਗੋਂਪੇ ਲਈ ਆਏ ਆ ਕਿ ਗੋਂਪਾ ਦੇਖਾਂਗੇ। ਤੇ ਰਹਿੰਦਾ ਖੁੰਦਾ ਮੈਂ ਬੈਗ ਨਹੀਂ ਲੈ ਕੇ ਆਇਆ, ਤੇ ਐਂ ਚੱਕ ਲਿਆ ਆਪਾਂ ਸਮਾਨ ਲਿਫਾਫੇ 'ਚ ਪਾ ਕੇ। ਲਿਫਾਫੇ ਦਾ ਹੈਂਗਰ ਜੋ ਚੱਕਿਆ, ਟੁੱਟ ਗਿਆ ਨਾਲੋਂ ਨਾਲ ਹੀ। ਹੋ ਅੱਜ ਪੂਰਾ ਇਮਤਿਹਾਨ ਹੋ ਰਿਹਾ ਮੇਰਾ। ਚਲੋ ਕੋਈ ਗੱਲ ਨਹੀਂ। ਹੋ 20 ਮਿੰਟ ਹੋ ਗਏ ਚੱਲੇ ਨੂੰ ਆਪਾਂ ਨੂੰ। ਤੇ ਰੋਡ ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਬੰਦੇ ਖੜੇ ਆ, ਉੱਥੋਂ ਆਏ ਆ। ਤੇ ਉਤਰਾਈ ਤਾਂ ਠੀਕ ਹੈ, ਚੜ੍ਹਾਈ ਦੌਰਾਨ ਥੋੜ੍ਹੀ ਜਿਹੀ ਬਸ ਹੋਊਗੀ, ਬਾਕੀ ਕੋਈ ਗੱਲ ਨਹੀਂ। ਇਹਦੇ ਲਈ ਵੱਖਰਾ ਦਿਨ ਚਾਹੀਦਾ ਸੀ, ਪਰ ਆਪਾਂ ਖਿੱਚ ਕੇ ਅੱਜ ਹੀ ਕਰ ਰਹੇ ਹਾਂ। ਬਾਕੀ ਦੇਖਦੇ ਹਾਂ ਕਿੰਨਾ ਕੁ ਟਫ ਆ ਹੋਰ। ਕਿੰਨੀ ਦੂਰ ਆ? ਕਿੰਨੀ ਦੂਰ ਆ ਹੋਰ?
ਘੰਟਾ ਲੱਗ ਜੂਗਾ।
ਲੱਗ ਜੂ ਘੰਟਾ ਆਰਾਮ ਨਾਲ। ਠੀਕ ਹੈ। ਕਿੰਨੇ ਵਜੇ ਆ ਗਏ ਸੀ ਤੁਸੀਂ?
ਅਸੀਂ ਤੁਰੇ ਤੇ ਉੱਥੋਂ 4 ਵਜੇ ਦੇ ਕਰੀਬ ਤੁਰੇ ਸੀ।
ਉੱਥੋਂ?
ਹਾਂਜੀ ਹਾਂਜੀ।
ਚਲੋ।
ਥੱਲੇ ਨੂੰ ਤਾਂ ਕਮ ਲੱਗੇਗਾ, 20-25।
ਅਸੀਂ ਫਿਰ ਰੁਕ ਗਏ ਸੀ ਉੱਥੇ, ਖਾਣ ਪੀਣ ਰੁਕ ਗਏ ਸੀਗੇ। ਮਤਲਬ ਆਣੇ ਨੂੰ ਡੇਢ ਘੰਟਾ ਲੱਗਦਾ, ਜਾਣੇ ਨੂੰ ਤਾਂ ਤੁਹਾਨੂੰ ਅੱਧਾ ਪੌਣਾ ਘੰਟਾ ਕੀ ਲੱਗਣਾ ਬਸ।
ਠੀਕ ਹੈ, ਓਕੇ, thank you.
ਹਾਂਜੀ, Welcome ਜੀ।
ਬਸ ਹਰੇਕ ਦੇ ਪੁਆਇੰਟ ਵੱਖਰੇ ਵੱਖਰੇ ਆ। ਦੇਖੀ ਬਈ, ਆਪਾਂ ਥੋੜ੍ਹਾ ਜਿਹਾ ਲੇਟ ਹੈ, ਕੋਈ ਗੱਲ ਨਹੀਂ, ਖਿੱਚੀ ਜਾਂਦੇ ਮੀਟਰ। ਘੰਟਾ ਲੱਗ ਜਾਣਾ ਪਹੁੰਚਣ ਤੇ, ਉਹਦੇ ਟਾਈਮ ਵੱਧ ਲੱਗੂ ਕਿਉਂਕਿ ਚੜ੍ਹਾਈ ਆ ਸਾਰੀ। ਉਤਰਨ ਲੱਗੇ ਉਤਰਾਈ ਆ ਸਾਰੀ, ਤੇ ਜੋ ਚੜਾਂਗੇ ਵਾਪਸ ਜਿੱਥੇ ਆਪਾਂ ਪੂਰਨੇ ਵੱਲ ਨੂੰ ਬਾਈਕ ਚੱਕਣੀ ਆ, ਤੇ ਉਹ ਸਾਰੀ ਚੜ੍ਹਾਈ ਆਊਗੀ। ਇਹ ਸਾਰਾ ਟਰੈਕ ਹੈ ਤਾਂ ਠੀਕ ਹੈ, ਸਿੰਗਲ ਪਗਡੰਡੀ ਆ, ਮਤਲਬ ਇੱਕ ਟਾਈਮ ਇੱਕ ਬੰਦਾ ਹੀ ਲੰਘ ਸਕਦਾ। ਬਾਕੀ ਪਾਣੀ ਪੂਣੀ ਆਪਦਾ ਕੈਰੀ ਕਰੋ, ਠੀਕ ਹੈ, ਤੇ ਹੋ ਸਕੇ ਤਾਂ ਬੈਗ ਲੈ ਕੇ ਆਇਓ। ਮੈਂ ਬੈਗ ਨਹੀਂ ਲੈ ਕੇ ਆਇਆ, ਮੈਨੂੰ ਯਾਦ ਤਾਂ ਸੀ ਪਰ ਮੈਂ ਭੁੱਲ ਗਿਆ। ਚਲੋ ਹੁਣ ਜਾਈ ਜਾਂਦੇ ਹਾਂ, ਜਿੰਨਾ ਹੋ ਸਕੇ ਫਾਸਟ ਨਿਕਲੀ ਜਾਂਦੇ ਹਾਂ, ਪਹੁੰਚ ਜਾਂਗੇ। ਜਿਹੜਾ ਤੁਸੀਂ ਸਾਹਮਣੇ ਪੁਲ ਦੇਖ ਰਹੇ ਆ ਤੇ ਰਿਵਰ ਦਾ ਤੁਹਾਨੂੰ ਦੱਸ ਦਿੱਤੀ, ਉਹ ਹੈ Tsarap ਹੈ, ਠੀਕ ਹੈ ਜੀ। ਤੇ ਜਿਹੜੇ ਸਾਹਮਣੇ ਪਗਡੰਡੀ ਦੇਖ ਰਹੇ ਆ ਵਾਲੀ, ਇਹ ਇੱਧਰੋਂ ਜਿਹੜੇ ਤੋਂ ਮੈਂ ਰਸਤਾ ਉਹ ਡਿੱਗੀ ਸੀ ਬਾਈਕ, ਉੱਧਰੋਂ ਆਹ ਰਸਤਾ ਹੁੰਦਾ ਸੀ, ਪਰ ਸੈਕਿੰਡ ਰਸਤਾ ਇਹ ਹੈ ਜਿੱਧਰੋਂ ਆਪਾਂ ਆ ਰਹੇ ਹਾਂ ਹੁਣ ਚਾ ਪਿੰਡ ਕੋਲੋਂ। ਤੇ ਪੂਰਨੇ ਤੋਂ ਉੱਪਰ ਨੂੰ ਜਾਂਦੇ ਸੀ, ਉਹ ਰਸਤਾ ਬੰਦ ਕੀਤਾ ਤੇ ਚਾਹ ਵਾਲੇ ਪਾਸੋਂ ਰਸਤਾ ਖੁੱਲ੍ਹਾ ਕੀਤਾ ਇਹਨਾਂ ਨੇ। ਤੇ ਆਹ ਪੁਲ ਕ੍ਰੋਸ ਕਰਨਾ ਪੈਂਦਾ ਇੱਧਰ ਆਉਣ ਲਈ। ਪੁਲ ਬਣਿਆ Tsarap ਕਨੀ ਰਿਵਰ ਦੇ ਉੱਤੇ, ਸੋਹਣਾ ਲੱਕੜ ਦਾ ਪੁਲ ਹੈ, ਪੁਰਾਣੇ ਟਾਈਪ ਦਾ, ਤੇ ਉੱਤੇ ਬੋਧੀਆਂ ਦੇ ਪ੍ਰੋਟੈਕਸ਼ਨ ਮੰਤਰੇ ਲਟਕਦੇ ਹੋਏ। ਰਸਤਾ ਸਾਰਾ ਐਡਵੈਂਚਰ ਭਰਿਆ ਪਿਆ ਵੀ, ਉਤਰਨ ਲੱਗੇ ਤਾਂ ਨਹੀਂ ਪਤਾ ਲੱਗਿਆ, ਚੜ੍ਹਨ ਲੱਗੇ ਪਤਾ ਲੱਗੂਗਾ। ਤੇ ਆਹ ਲੱਕੜ ਦਾ ਪੁੱਲ, ਕਿਆ ਬਾਤ ਹੈ। ਇੱਧਰੋਂ ਆਉਂਦਾ ਹੋਇਆ ਝਰਨਾ ਤੇ ਇੱਧਰ ਮਿਲਦਾ ਹੋਇਆ Tsarap ਨਦੀ ਦੇ ਵਿੱਚ। ਬਸ ਪਹੁੰਚਣ ਵਾਲੇ ਹਾਂ ਆਪਾਂ Phuktal monastery. ਮਿਹਨਤ ਦਾ ਫਲ ਦੇਖੋ ਕਿਹੋ ਜਿਹਾ ਮਿਲਦਾ। ਵਾਹ, ਓਹ ਮਾੜਾ ਮਾੜਾ ਝਾਕਾ ਨਜ਼ਰ ਆਉਣ ਲੱਗ ਗਿਆ ਵਾ ਮੋਨੈਸਟਰੀ ਦਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਟਰੈਕ ਕਰਨਾ ਠੀਕ ਹੈ, ਬਹੁਤਾ ਔਖਾ ਨਹੀਂ, ਹੁਣ ਜਾਣ ਲੱਗੇ ਪਤਾ ਲੱਗੂ ਬਾਕੀ। ਹੋ ਹੋ ਆ ਗਏ ਬਈ ਮੋਨੈਸਟਰੀ Phuktal। ਆ ਮੇਨ ਗੇਟ ਹੈ ਮੋਨੈਸਟਰੀ ਦਾ। और भाई साहब कैसे हो?
जब ये खत्म हो गया।
<laughs> ਪਹੁੰਚ ਗਏ ਹਾਂ। ਆਹ ਕੰਟੀਨ ਆ ਇੱਥੋਂ ਦੀ Phuktal ਦੀ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ Phuktal ਮੋਨੈਸਟਰੀ। ਇਹ ਮੋਨੈਸਟਰੀ ਦਾ ਦੂਰ ਦਾ ਝਾਕਾ ਥੋੜ੍ਹਾ ਜਿਹਾ, ਤੇ ਹਜੇ ਪਗਡੰਡੀਆਂ ਪਈਆਂ ਮੋਨੈਸਟਰੀ ਤੱਕ ਪਹੁੰਚਣ ਲਈ। ਦੂਰੋਂ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਬਹੁਤ ਹੀ ਇਤਿਹਾਸਕ ਮੋਨੈਸਟਰੀ ਹੈ ਇਹ, ਬਹੁਤ ਹੀ ਪੁਰਾਣੀ ਹੈ ਤੇ ਦੇਖਣ ਯੋਗ ਹੈ। ਤਾਂ ਹੀ ਤਾਂ ਇੰਨਾ ਲੰਬਾ ਟਰੈਕ ਕਰਕੇ, ਇੰਨੀਆਂ ਕਠਿਨਾਈਆਂ ਸਹਿਣ ਕਰਕੇ ਇੱਥੇ ਆਪਾਂ ਆਏ ਹਾਂ। ਬਾਕੀ ਕੋਲੇ ਜਾ ਕੇ ਤੁਹਾਨੂੰ ਦੱਸਦੇ ਹਾਂ ਥੋੜ੍ਹਾ ਮੋਟਾ ਇਤਿਹਾਸ ਜੋ ਆਪਾਂ ਨੂੰ ਪਤਾ ਉਹਦੇ ਬਾਰੇ। ਆਹ ਗੇਟ ਆ ਬਈ, ਉਹ ਥੱਲੋਂ ਜਦੋਂ ਟੈਂਟ ਦਿਖਦਾ ਪਿਆ ਉੱਥੋਂ ਆਏ ਆ। ਬਹੁਤ ਉਚਾਈ 'ਤੇ ਆ ਵੀ, ਪਹਾੜ ਦੀ ਚੋਟੀ 'ਤੇ ਬਣੀ ਹੋਈ ਆ ਮੋਨੈਸਟਰੀ। ਆ ਗਏ ਆਪਾਂ ਮੋਨੈਸਟਰੀ ਦੇ ਵਿੱਚ। ਇੱਥੇ ਨਾ ਕਮਰੇ ਬਣੇ ਹੋਏ ਹਰੇਕ ਦੇ ਰਹਿਣ ਵਾਸਤੇ। ਸਾਹ ਚੜ੍ਹਦਾ। ਲੱਕੜ ਉਹਦੇ ਕਾਨਿਆਂ ਦੀ ਛੱਤਾਂ ਪਾਈਆਂ ਹੋਈਆਂ ਪੁਰਾਣੇ ਟਾਈਮ ਦੀਆਂ, ਤੇ ਇੱਥੋਂ ਪਤਾ ਲੱਗਦਾ ਮੋਨੈਸਟਰੀ ਬਹੁਤ ਪੁਰਾਣੀ ਹੈ। ਆਹ ਦੇਖੋ ਕਿੰਨਾ ਪੁਰਾਣਾ ਲੋਕ ਲਾਇਆ ਹੋਇਆ ਹੈ। ਇੱਕ ਰਸਤਾ ਇੱਧਰ ਨੂੰ ਜਾਂਦਾ। ਇਹ ਗੁਫਾ ਹੋ ਗਈ, ਇੱਥੇ ਤਪ ਕਰਦੇ ਹੋਣਗੇ। ਇੱਕ ਰਸਤਾ ਤਾਂ ਨੂੰ ਜਾਂਦਾ, ਤਾਂ ਨੂੰ ਉਹ ਅੱਗੋਂ ਪਹਾੜ ਦੀ ਖੁੱਡ 'ਚ। ਦੇਖਦੇ ਹਾਂ ਆਪਾਂ ਕਿੱਥੋਂ ਤੱਕ ਜਾਇਆ ਜਾਂਦਾ। ਇੱਥੋਂ ਦਾ ਨਜ਼ਾਰਾ ਵੇਖੋ, ਬਹੁਤ ਹਾਈਟ 'ਤੇ ਆਪਾਂ। ਇੱਥੇ ਮੋਨੈਸਟਰੀ 'ਚ ਵਿੱਚ ਡਾਕਟਰ ਵੀ ਬਹਿੰਦਾ, ਜੇ ਕਿਸੇ ਨੂੰ ਲੋੜ ਹੋਵੇ ਤਾਂ ਇੱਥੇ ਦਵਾਈ ਲੈ ਸਕਦਾ ਵਾ। ਸਾਹਮਣੇ ਦੇਖੋ, ਆਹ ਗੇਟ ਆ ਜਾਂਦਾ। ਕੋਈ ਬੰਦਾ ਤਾਂ ਹੈ ਨਹੀਂ ਕਿ ਸ਼ੂ ਲਾ ਕੇ ਵੜਨਾ ਕਿ ਕਿਵੇਂ, ਸਿੱਧਾ ਹੀ ਹੈ। ਅੰਧੇਰਾ ਬਹੁਤ ਹੈ।
ਦਿਖਦਾ ਹੀ ਨਹੀਂ ਪਿਆ ਕੁਛ। ਆਹ ਮੋਨੈਸਟਰੀ ਆ ਜਾਂਦੀ ਮੇਨ ਹਾਈਟ ਤੇ ਪਹੁੰਚ ਕੇ। ਇੱਥੇ ਜਾਂਦੇ ਆ, ਅੰਦਰ ਦੇਖ ਕੇ ਆਉਂਦੇ ਆ। ਦੇਖੋ ਜੀ, ਜਮਾਂ ਹੀ ਮਤਲਬ ਕਿ ਨਾ ਪਹਾੜ ਦੇ ਖੁੱਡ ਦੇ ਵਿੱਚ ਬੈਠੇ ਹਾਂ ਆਪਾਂ ਤੇ ਇਸ ਸਪੂਤੇ ਨੂੰ ਆਪਾਂ ਕਲੋਕਵਾਈਜ਼ ਰੋਟੇਟ ਹੋਣਾ ਹੁੰਦਾ, ਠੀਕ ਹੈ ਜੀ। ਤੇ ਸਾਹਮਣੇ ਮੋਨੈਸਟਰੀ ਆ ਤੇ ਦਰਸ਼ਨ ਆਪਾਂ ਕਰ ਲਏ ਆ ਤੇ ਇਹਦੇ ਬਾਰੇ ਤੁਹਾਨੂੰ ਦੱਸਦੇ ਆ। ਅੰਦਰ ਕੈਮਰਾ ਅਲਾਊਡ ਨਹੀਂ ਕੀਤਾ ਇਹਨਾਂ ਨੇ। ਤੇ ਉੱਪਰ ਦਿਖਾਉਣਾ ਤੁਹਾਨੂੰ, ਰੋਸ਼ਨੀ ਘੱਟ ਹੈ। ਇਹ ਕੁਝ ਤਾਂ ਪਿਆ ਬਾਲਣ ਪਿਆ ਵਾ ਤੇ ਉੱਤੇ ਕਬੂਤਰ ਵੀ ਬੈਠੇ ਆ ਤੇ ਉੱਤੇ ਪਹਾੜ ਦੀ ਚੋਟੀ ਦਿਖਦੀ ਪਈ ਆ ਸਿਖਰ ਤੇ। ਵਧੀਆ ਦਰਸ਼ਨ ਹੋ ਗਏ ਆ। ਬਾਕੀ ਤੁਹਾਨੂੰ ਦੱਸਦਾ ਜੀ, ਇੱਥੇ ਜਿਵੇਂ ਕਿ ਨਾ ਪੁਰਾਣੇ ਟਾਈਪ ਦੀਆਂ ਮਤਲਬ ਕਿ ਪਈਆਂ ਹੋਈਆਂ ਵਾ, ਚਿੱਤਰਕਾਰੀ ਹੋਈ ਹੋਈ ਆ ਸੋਨੇ ਦੀ ਸ਼ਾਹੀ ਵਰਤ ਕੇ ਤੇ ਬਹੁਤ ਸੋਹਣੀ ਚਿੱਤਰਕਾਰੀ ਹੋਈ ਹੋਈ ਆ। ਬਾਕੀ ਵੀ ਮਹਾਤਮਾ ਬੁੱਧੂ ਜੀ ਦੀ ਤੇ ਪਦਮਾ ਸਮਾ ਜੀ ਅਤੇ ਰਿੰਪੋਚੇ ਦੀ ਜਿਹੜੀਆਂ ਮੂਰਤੀਆਂ ਇੱਥੇ ਪਈਆਂ ਨੇ ਤੇ ਬਹੁਤ ਹੀ ਵਧੀਆ ਪੀਸਫੁਲ ਏਰੀਆ ਸੀ ਤੇ ਦੇਖ ਕੇ ਦਰਸ਼ਨ ਕਰਕੇ ਬਹੁਤ ਵਧੀਆ ਆਨੰਦ ਆਇਆ। ਬਾਕੀ ਇਸ ਟਾਈਮ ਕਲੋਜ਼ਿੰਗ ਟਾਈਮ ਸੀ ਆ, ਜਿਹਦੇ ਕਰਕੇ ਛੇਤੀ ਸਾਹ ਹੀ ਬੜਾ ਚੜ੍ਹੀ ਜਾਂਦਾ, ਆਕਸੀਜਨ ਦੀ ਕਮੀ ਆ ਜਾਂਦੀ ਨਾ, ਬਾਹਲੀ ਹਾਈਟ 'ਤੇ ਬੈਠੇ ਆ। ਤੇ ਇਹ ਕਲੋਜ਼ਿੰਗ ਟਾਈਮ ਸੀ ਜਿੰਨਾ ਉਹਨਾਂ ਨੇ ਦਿਖਾਉਣਾ ਸੀ ਆ, ਮਤਲਬ ਕਿ ਕਲੋਜ਼ਿੰਗ ਟਾਈਮ ਸੀ ਆ, ਆਕਸੀਜਨ ਦੀ ਕਮੀ ਆ, ਸਾਹ ਚੜ੍ਹੀ ਜਾਂਦਾ ਵਾ ਤੇ ਕਲੋਜ਼ਿੰਗ ਟਾਈਮ ਸੀ ਆ ਤੇ ਜਿਹਦੇ ਕਰਕੇ ਆਪਾਂ ਕਾਹਲੀ ਕਾਹਲੀ ਸਾਰਾ ਕੁਝ ਦੇਖਿਆ। ਤੇ ਬਹੁਤ ਹੀ ਵਧੀਆ ਬਣੀ ਹੋਈ ਆ ਮੋਨੈਸਟਰੀ। ਤੇ ਬਾਕੀ ਇੱਕ ਡਰੋਨ ਸ਼ੋਟ ਲਵਾਂਗੇ ਜੇ ਅਲਾਊਡ ਹੋਇਆ ਤਾਂ, ਜੇ ਪੁੱਛੂੰਗਾ ਜੇ ਬਣ ਗਈ ਗੱਲ ਤਾਂ ਡਰੋਨ ਸ਼ੋਟ ਲੈ ਕੇ ਫਿਰ ਆਪਾਂ ਚਾਲੇ ਪਾਵਾਂਗੇ ਇੱਕ ਕੌਫੀ ਪੀ ਕੇ। ਤੇ ਬਹੁਤ ਵਧੀਆ ਬਣੀ ਹੋਈ ਮੋਨੈਸਟਰੀ ਤੇ ਚਿੱਤਰਕਾਰੀ ਤੁਹਾਨੂੰ ਦੱਸੀ ਹੋਈ ਹੈ ਕਿ ਬਹੁਤ ਵਧੀਆ ਸੋਨੇ ਦੀ ਸ਼ਾਹੀ ਨਾਲ ਚਿੱਤਰਕਾਰੀ ਹੋਈ ਹੋਈ ਹੈ। ਤੇ ਇਹਦੀ ਇੱਕ ਖਾਸੀਅਤ ਇਹ ਹੈ ਕਿ 1100 ਸਾਲ ਪੁਰਾਣੀ ਮੋਨੈਸਟਰੀ ਹੈ ਇਹ, 1100 ਸਾਲ ਪੁਰਾਣੀ। ਤੇ ਇੱਥੇ ਆ ਕੇ ਇੱਥੇ ਬੋਧੀਆਂ ਨੇ ਬਹੁਤ ਤਪ ਕੀਤਾ ਆ ਕੇ ਤੇ ਮੰਨਿਆ ਜਾਂਦਾ ਕਿ ਮੋਨੈਸਟਰੀ ਇੰਨੀ ਮਤਲਬ ਕਿ ਸਾਇਲੈਂਟ ਏਰੀਆ ਤੇ ਕਹਿ ਸਕਦੇ ਹਾਂ ਅਲੋਨ ਏਰੀਆ 'ਚ ਬਣਾਉਣ ਦਾ ਕਾਰਨ ਇੱਕ ਹੀ ਹੈ ਕਿ ਬੋਧੀ ਜਿਹੜੇ ਹੁੰਦੇ ਆ ਉਹ ਇਕਾਂਤ ਏਰੀਆ ਪਸੰਦ ਕਰਦੇ ਆ ਤੇ ਉੱਥੇ ਜਾ ਕੇ ਪਹਾੜ ਦੀ ਚੋਟੀ ਉੱਤੇ ਰਹਿ ਕੇ ਤਪ ਕਰਦੇ ਨੇ, ਤਾਂ ਕਰਕੇ ਇੱਥੇ ਇਹਨਾਂ ਨੇ ਇਹ ਮੋਨੈਸਟਰੀ ਬਣਾਈ ਹੋਈ ਆ। ਬਾਕੀ ਇਹਨੂੰ ਗੋਂਪਾ ਕਹਿੰਦੇ, ਗੋਂਪਾ ਇਸ ਕਰਕੇ ਕਹਿੰਦੇ ਆ ਕਿ ਇਹ ਸਕੂਲ ਹੈ ਇੱਕ ਹਿਸਾਬ ਦਾ, ਇੱਥੇ ਬੋਧੀ ਆਉਂਦੇ ਆ ਤੇ ਆਪਣੀ ਬੋਧੀ ਮੱਤ ਹਾਸਲ ਕਰਦੇ ਨੇ। ਤੇ ਹੁਣ ਆਪਾਂ ਥੱਲੇ ਨੂੰ ਵੱਧਦੇ ਹਾਂ ਤੇ ਚਾਹ ਪਾਣੀ ਪੀ ਕੇ ਤੇ ਵੱਧਦੇ ਹਾਂ ਵਾਪਸ ਪੂਰਨੇ ਨੂੰ। ਇਹ ਮੋਨੈਸਟਰੀ ਦਾ ਫਰੰਟ ਗੇਟ ਸੀ ਆ ਤੇ ਜਿਹੜੇ ਆਪਾਂ ਦੇਖ ਕੇ ਆਏ ਆ। ਤੇ ਆਹ ਦੇਖੋ ਕਿੰਨੀ ਹਾਈਟ ਤੇ ਬੈਠੇ ਆ, ਦੇਖ ਸਕਦੇ ਆ ਤੁਸੀਂ। ਕਿਆ ਬਾਤ ਆ, ਆਉਂਦਾ ਨਾ ਨਜ਼ਾਰਾ, ਆਉਂਦਾ ਨਾ ਨਜ਼ਾਰਾ। ਅੱਛਾ, ਜਾਂਦੇ ਹੋਏ ਫਿਰ ਝਾਕੇ ਮਾਰ ਲੈਂਦੇ ਆ ਫੁਤਕਰ ਮਨਿਸਟਰ, ਜਾਂਦੇ ਹੋਏ ਫਿਰ ਝਾਕੇ ਮਾਰ ਲੈਂਦੇ ਆਪਾਂ ਮਨਿਸਟਰੀ ਦੇ। ਤੇ ਡਰੋਨ ਸ਼ੋਟ ਨਹੀਂ ਲੈਣ ਦਿੱਤਾ ਇਹਨਾਂ ਨੇ, ਕਹਿੰਦੇ ਅਲਾਊਡ ਨਹੀਂ ਹੈਗਾ ਇੱਥੇ, ਕਿਉਂਕਿ ਚਾਈਨਾ ਬਾਰਡਰ ਨੇੜੇ ਹੀ ਆ ਕਹਿੰਦੇ ਇੱਥੋਂ, ਤਾਂ ਕਰਕੇ ਅਲਾਊਡ ਨਹੀਂ ਹੈਗਾ। ਤੇ ਫਿਰ ਆਪਾਂ ਵੀ ਨਿਯਮ ਨੂੰ ਪਾਲਣਾ ਕੀਤੀ ਤੇ ਇੱਥੋਂ ਚਾਹ ਗਾਂਹ ਹੁਣ ਇੱਕ ਆਉਂਦਾ ਕੈਫੇ, ਉੱਥੇ ਪੀਂਦੇ ਕੌਫੀ ਤੇ ਗਾਂਹ ਵੱਧਦੇ ਹਾਂ ਆਪਦੇ ਵਾਪਸੀ ਚਾਲੇ ਨੂੰ। ਤੇ ਸੋਹਣੀ ਬਣੀ ਹੋਈ ਮਨਿਸਟਰੀ, ਦੇਖਣ ਯੋਗ ਆ ਜੀ, ਤੇ Tsarap ਨਦੀ ਦੇ ਕੰਢੇ। ਅੰਧੇਰਾ ਹੋ ਗਿਆ ਜੀ, 6:30 ਵੱਜ ਗਏ ਆ ਤੇ 4:30 ਚੱਲਿਆ ਸੀ ਤੇ 8 ਵਜੇ ਤੱਕ ਲੱਗਦਾ ਉਮੀਦ ਹੈ ਬਾਈਕ ਤੱਕ ਪਹੁੰਚੂਗਾ। ਕੋਈ ਗੱਲ ਨਹੀਂ, ਹੌਲੀ ਹੌਲੀ ਜਾਈ ਜਾਊਂਗਾ। ਲਾਈਟ ਹੈਗੀ ਸੀ ਮੇਰੇ ਕੋਲ ਮੱਥੇ ਵਾਲੀ, ਪਰ ਲਿਆਉਣੀ ਭੁੱਲ ਗਿਆ, ਬੈਗ 'ਚ ਹੀ ਰਹਿ ਗਈ। ਇਕੱਲਾ ਹੀ ਆ ਇਸ ਟਰੈਕ ਤੇ ਅੰਧੇਰੇ ਵਿੱਚ। ਦੇਖੋ ਸਹੀ ਸਲਾਮਤ ਹੋ ਜਾਏ ਬਸ, ਵਾਹਿਗੁਰੂ ਸਾਥ ਦੇਣ। ਇੰਨਾ ਹਨੇਰਾ ਹੋ ਗਿਆ ਬਈ। ਠੀਕ ਹੈ, ਮੋਬਾਈਲ ਦੀ ਬੈਟਰੀ ਨਾਲ ਕੰਮ ਸਾਰੀ ਜਾਂਦਾ। ਮੇਰੇ ਕੋਲ ਵੈਸੇ ਤਾਂ ਹੈਗਾ ਸੀ ਜੰਤਰ, ਪਰ ਕੀ ਕਰਾਂ, ਭੁੱਲ ਗਿਆ ਲਿਆਉਣਾ। ਮੈਨੂੰ ਲੱਗਿਆ ਸੀ ਟਾਈਮ ਨਾਲ ਮੁੜ ਜਾਂਗੇ, ਬਟ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਹਨੇਰ ਘੁੱਪ ਹੋ ਗਿਆ, ਨਾ ਬੰਦਾ ਨਾ ਬੰਦੇ ਜਾਤ, ਮੈਂ ਹੀ ਆ ਇਕੱਲਾ ਇੱਥੇ। ਸਾਹ ਬਹੁਤ ਚੜ੍ਹਦਾ। ਮੈਂ ਪਹਿਲਾਂ ਹੀ ਦੱਸਿਆ ਸੀ ਕਿ ਜਾਂਦੇ ਹੋਏ ਬੱਸ ਹੋ ਜਾਣੀ ਆ, ਤੇ ਪਹਿਲੇ ਦੱਸੇ ਜਾਂਦੇ ਹੋਏ ਬੱਸ ਹੋ ਜਾਣੀ ਆ, ਵਾਕਈ ਬੱਸ ਹੋ ਗਈ ਆ। ਸਾਹ ਬਹੁਤ ਚੜ੍ਹਦਾ ਇੱਥੇ, ਪਰ ਕੀ ਕਰੀਏ, ਰਸਤਾ ਥੋੜ੍ਹਾ ਜਿਹਾ ਆਫ ਰੋਡ ਹੋਣ ਕਰਕੇ ਨਾ, ਰਸਤਾ ਥੋੜ੍ਹਾ ਜਿਹਾ ਭੁੱਲ ਕਰਕੇ ਦਿੱਕਤ ਆਈ। ਚਲੋ ਬਸ, ਚਲੋ ਹੁਣ ਆਪਾਂ ਮੋਟਰਸਾਈਕਲ ਤੱਕ ਪਹੁੰਚਦੇ ਹਾਂ, ਉੱਥੋਂ ਲੈ ਕੇ ਵੱਧਦੇ ਹਾਂ ਅਗਾਂਹ। ਮੈਂ ਬਿਸਕੁਟ ਦਾ ਪੈਕਟ ਲੈ ਲਿਆ ਸੀ ਇੱਕ, ਜਿਹਦੇ ਨਾਲ ਐਨਰਜੀ ਬਣੀ ਰਹੀ, ਤੇ ਪਾਣੀ ਕੈਰੀ ਕਰ ਲਿਆ ਸੀ। ਬਾਈਕ ਕੋਲ ਪਹੁੰਚ ਗਏ ਆਪਾਂ, ਮੋੜਦੇ ਹਾਂ ਹੁਣ। ਇੱਥੋਂ ਤਾਂ ਮੁੜਨੀ ਔਖੀ ਹੋ ਜਾਣੀ, ਕਿਉਂਕਿ ਨਾ ਥੱਕਿਆ ਬਹੁਤ ਪਿਆ ਮੈਂ, ਤੇ ਇੱਥੇ ਰੋੜੇ ਬਹੁਤ ਜ਼ਿਆਦਾ। ਥੱਲੋਂ ਜਾਊਂਗਾ, ਥੱਲੋਂ ਮੋੜ ਕੇ ਉੱਪਰ ਲੈ ਕੇ ਆਊਂਗਾ। ਹਨੇਰਾ ਹੋ ਗਿਆ ਜੀ ਆਉਂਦੇ ਆਉਂਦੇ। ਪਹਿਲਾਂ ਤਾਂ ਮੈਂ ਸਿੱਧਾ ਜਾ ਕੇ ਪਹਿਲਾਂ ਕੀਤਾ ਡਿਨਰ। ਡਿਨਰ ਕਰਨ ਤੋਂ ਬਾਅਦ ਇੱਕ ਕੱਪ ਚਾਹ ਦਾ ਪੀਤਾ। ਉਸ ਤੋਂ ਬਾਅਦ ਥੋੜ੍ਹੇ ਜਿਹੜੇ ਆਪਣੇ ਇਕਵਿਪਮੈਂਟ ਆ ਉਹ ਚਾਰਜ ਲਾਈ ਸੀ। ਕਹਿੰਦੇ ਇੱਥੇ ਲਾਈਟ 10 ਵਜੇ ਚਲੇ ਜਾਣੀ ਹੈ, ਕਿਉਂਕਿ ਜਨਰੇਟਰ 'ਤੇ ਹੀ ਆ ਸਾਰਾ ਕੰਮ। ਫਿਰ ਉਹ ਕੀਤਾ। ਅਤੇ ਗੱਲ ਰਹਿ ਗਈ ਕੁਝ ਸਾਂਝੀ ਕਰਨ ਵਾਲੀ ਕਿ ਅੱਜ ਤਾਂ ਮਾੜੀ ਹੋਈ ਬਹੁਤ ਜ਼ਿਆਦਾ। ਪਹਿਲਾਂ ਤਾਂ ਆਪਾਂ ਬਲਾਸਟ ਦੇ ਉੱਪਰਲੇ ਪਾਸੇ ਚਲੇ ਗਏ, ਜਿੱਥੇ ਬਲਾਸਟ ਹੋ ਗਏ, ਬਾਈਕ ਦੇ ਬਲਾਸਟ ਹੁੰਦੇ ਪਏ ਸੀਗੇ। ਉਹਨਾਂ ਨੇ ਮੋੜਤਾ, ਜੇ ਮੁੜੇ ਤਾਂ ਬਾਈਕ ਗਿਰ ਗਈ। ਉੱਥੋਂ ਜਾ ਕੇ ਅੱਗੇ ਗਏ। ਫਿਰ ਉਸ ਤੋਂ ਬਾਅਦ ਆਪਣਾ ਸਮਾਨ ਇੱਥੇ ਟੈਂਟ ਲਾ ਕੇ ਫਿਰ ਆਪਾਂ ਪਹੁੰਚ ਗਏ ਫੁਤਕਲ ਵੱਲ। ਫੁਤਕਲ ਤੋਂ ਪਹਿਲਾਂ ਉਹਨਾਂ ਨੇ ਗਲਤ ਰਸਤਾ ਦੱਸਤਾ, ਫਿਰ ਉਸ ਤੋਂ ਬਾਅਦ ਸਹੀ ਰਸਤੇ ਵੱਲ ਚੜ੍ਹੇ, ਟਾਈਮ ਬਹੁਤ ਹੋ ਗਿਆ ਸੀਗਾ। ਫਿਰ ਆਪਾਂ ਕਾਹਲੀ ਕਾਹਲੀ ਫੁਕਤਲ ਗਏ, ਉੱਥੋਂ ਦੇਖ ਕੇ ਉਹਨੂੰ ਫਿਰ ਵਾਪਸ ਆਏ। ਵਾਪਸ ਆਉਂਦੇ ਹਨੇਰਾ ਇੰਨਾ ਹੋ ਗਿਆ, ਤੁਹਾਡੇ ਨਾਲ ਸਾਂਝੀ ਕੀਤੀ ਵੀਡੀਓ ਆਪਾਂ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਰੋੜੇ ਦੇ ਵਿੱਚ ਨਾ ਬਾਈਕ ਫਸ ਗਈ, ਕਿਉਂਕਿ ਰੋੜੇ ਹੀ ਆ ਥੱਲੇ ਜਮਾਂ ਹੈ ਨਹੀਂ, ਮਿੱਟੀ ਮੁੱਟੀ ਵੀ ਨਹੀਂ ਹੈ ਨਹੀਂ।
ਤੇ ਜ਼ੋਰ ਬਹੁਤ ਲੱਗਿਆ। ਫਿਰ ਇੱਕ ਕੱਢ ਤਾਂ ਲਿੱਤੀ ਸੀ ਰੋੜਿਆਂ 'ਚੋਂ, ਫਿਰ ਜਾ ਕੇ ਇੱਕ ਰੋੜੇ ਫਸ ਗਏ ਤੇ ਉੱਥੇ ਬਾਈਕ ਟੇਢੀ ਹੋ ਗਈ। ਬਾਈਕ ਤਾਂ ਮੈਂ ਚੱਕ ਲਈ, ਪਰ ਕੁਝ ਬੰਦੇ ਆਏ, ਉਹਨਾਂ ਨੇ ਬਾਈਕ ਹੈਲਪ ਕਰਕੇ ਚੁਕਾਤੀ। ਤੇ ਬਹੁਤ ਟਫ ਰਿਹਾ ਅੱਜ ਦਾ ਦਿਨ ਤੇ Zanskar ਸੌਖਾ ਨਹੀਂ ਹੋ ਬਈ, ਬਹੁਤ ਟਫ ਹੈ। ਤੇ ਹੁਣ ਥੱਕ ਗਿਆ ਬਹੁਤ ਜ਼ਿਆਦਾ। ਹੁਣ ਮੈਂ ਇੱਥੇ ਦੁੱਧ ਕਰੂੰਗਾ ਆਪਦਾ ਗਰਮ ਗਰਮ ਕਰਕੇ ਪੀ ਕੇ ਤੇ ਪੈ ਜਾਊਂਗਾ। ਤੇ ਅੱਜ ਆਪਾਂ ਜਿਹੜਾ ਜਿਸਪਾ ਤੋਂ ਚੱਲੇ ਸੀ, ਪਹਿਲਾਂ ਸ਼ਿੰਕੁਲਾ, ਫਿਰ ਆਪਾਂ ਗੋਂਬੋ ਰੰਜਨ, ਫਿਰ ਫੁਕਤਲ ਕਰਕੇ ਪੂਰਨੇ ਆਪਾਂ ਰੁਕ ਗਏ ਹਾਂ ਤੇ ਪੂਰਨੇ ਤੋਂ ਕੱਲ੍ਹ ਚੱਲਨੇ ਪਾਵਾਂਗੇ ਪਦਮ ਵੱਲ। ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਕਿ ਅੱਗੇ ਲੇਹ ਵੱਲ ਵਧਦੇ ਹਾਂ ਕਿ ਨਹੀਂ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।